ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਨਿੰਬੂ ਦੇ ਬੂਟੇ ਦੀ ਇੱਕ ਇੱਦਾਂ ਦੀ ਬਿਮਾਰੀ ਦੱਸਦੇ ਹਾਂ ਜਿਹਦੇ ਨਾਲ ਕਿ ਬੂਟਾ ਕਾਫੀ ਹੱਦ ਤੱਕ ਚਾਂਸ ਆ ਬੂਟੇ ਸੁੱਕ ਜਾਣ ਦੇ, ਜਾਂ ਫਿਰ ਟਾਹਣੀਆਂ ਸੁੱਕਣ ਲੱਗ ਪੈਂਦੀਆਂ। ਅਤੇ ਇਸ ਦੀ ਸ਼ੁਰੂਆਤ ਹੁੰਦੀ ਹੈ ਇਸ ਤਰ੍ਹਾਂ, ਜਿੱਦਾਂ ਕਿ ਟਾਹਣੀਆਂ 'ਚੋਂ ਗੂੰਦ ਨਿਕਲਣ ਲੱਗ ਪਿਆ, ਗੂੰਦ ਟੈਪ ਨਿਕਲਣ ਲੱਗ ਪਿਆ। ਇਸ ਬਿਮਾਰੀ ਦੇ ਨਾਲ ਨਿੰਬੂ ਦਾ ਬੂਟਾ ਬਹੁਤ ਛੇਤੀ ਸੁੱਕਦਾ ਅਤੇ ਬਹੁਤ ਚਾਂਸ ਹੁੰਦੇ ਬੂਟੇ ਨੂੰ ਸੁੱਕ ਜਾਣ ਦੇ। ਜਿੱਦਾਂ ਕਿ ਬੂਟੇ ਦੀਆਂ ਬਰੀਕ ਟਾਹਣੀਆਂ ਸੁੱਕਣ ਲੱਗ ਪੈਣਗੀਆਂ ਤਾਂ ਹੌਲੀ ਹੌਲੀ ਕਰਕੇ ਬੂਟਾ ਵੀ ਸੁੱਕ ਜਾਂਦਾ, ਜੇਕਰ ਕਿਸੇ ਦਾ ਟਰੀਟਮੈਂਟ ਨਾ ਕੀਤਾ ਜਾਵੇ। ਅਤੇ ਇਹਦਾ ਟਰੀਟਮੈਂਟ ਕਰਨ ਵਾਸਤੇ ਪਹਿਲਾਂ ਆਪਾਂ ਬਰੀਕ ਟਾਹਣੀਆਂ ਲਾਹ ਲੈਣੀਆਂ ਲਾਗੇ ਛਾਗੇ ਵਾਲੀਆਂ, ਜਿਸ ਨਾਲ ਕਿ ਆਪਣਾ ਹੱਥ ਵਧੀਆ ਸੌਖਾ ਚੱਲੇ। ਅਤੇ ਜਿੰਨੇ ਵੀ ਥਾਵਾਂ ਤੋਂ ਇਸਦੇ ਗੂੰਦ ਨਿਕਲਿਆ ਵਾ, ਗੂੰਦ ਨਿਕਲੇ, ਇਸ ਨੂੰ ਆਪਾਂ ਛਿੱਲ ਦੇਣਾ, ਜਿੱਦਾਂ ਕਿ ਆਪਣੀ ਛਿੱਲ ਪੋਲੀਆਂ ਹੋ ਜਾਂਦੀਆਂ ਇਸ ਦੀਆਂ ਮੁੱਢੋਂ, ਅਤੇ ਉਸ ਸਾਰਾ ਆਪਾਂ ਗੂੰਦ ਲਾਹ ਦੇਣਾ ਜਿਹੜਾ ਕਿ ਇਸ ਬੂਟੇ ਵਿੱਚੋਂ ਨਿਕਲਦਾ। ਉਹ ਤਾਂ ਆਪਾਂ ਹਲਕਾ ਹਲਕਾ ਛਿੱਲ ਦੇਣਾ, ਕਿਸੇ ਬਲੇਡ ਦੀ ਮਦਦ ਨਾਲ ਛਿੱਲ ਸਕਦੇ ਹਾਂ ਜਾਂ ਕਿਸੇ ਵੀ ਤਰ੍ਹਾਂ। ਜ਼ਿਆਦਾ ਨਹੀਂ ਆਪਾਂ ਜ਼ਖਮੀ ਕਰਨਾ ਬੂਟੇ ਨੂੰ, ਸਿਰਫ ਉਹਨਾਂ ਥਾਵਾਂ ਤੋਂ ਕਰਨਾ ਜਿੱਥੇ ਇੱਥੇ ਇਹ ਗੂੰਦ ਜਿਹਾ ਨਿਕਲਿਆ ਵਾ, ਨਿਕਲਿਆ ਉਸ ਤੋਂ ਉਸ ਜਗ੍ਹਾ ਆਪਾਂ ਐਨ ਸਫਾਈ ਕਰ ਲੈਣੀ। ਮੁੱਢ ਤੋਂ ਵੀ ਥੋੜ੍ਹੀ ਥੋੜ੍ਹੀ ਮਿੱਟੀ ਹਟਾ ਲੈਣੀ, ਮਤਲਬ ਐਨ ਵਿੱਚ ਮੁੱਢ ਤੱਕ ਇਹਦਾ ਟਰੀਟਮੈਂਟ ਹੋ ਸਕੇ। ਅਤੇ ਇਸ ਢੰਗ ਨਾਲ ਆਪਾਂ ਇਹਦੀ ਜਿੱਥੇ ਵੀ ਕਿਤੇ ਇਸ ਦਾ ਗੂੰਦ ਨਿਕਲਦਾ, ਇਸ ਹਿਸਾਬ ਨਾਲ ਉਸਨੂੰ ਐਨ ਕਲੀਨ ਕਰ ਦੇਣਾ, ਬਿਲਕੁਲ ਬਿਲਕੁਲ ਕਲੀਨ ਕਰਕੇ। ਆਹ ਤੁਸੀਂ ਦੇਖ ਸਕਦੇ ਜਿਹੜੀ ਕਿ ਸੁੱਕੀ ਟਾਹਣੀ ਉਸ ਵੀ ਆਪਾਂ ਲਾਹ ਲੈਣੀ ਆ ਵਿੱਚੋਂ, ਅਤੇ ਜਿੰਨੀਆਂ ਮੋਟੀਆਂ ਟਾਹਣੀਆਂ ਸਾਰੀਆਂ ਆਪਾਂ ਚੈੱਕ ਕਰ ਲੈਣੀ, ਜਿੱਥੇ ਤੇ ਇਸ ਵਿੱਚ ਗੂੰਦ ਨਿਕਲਿਆ ਸਾਰੀਆਂ ਆਪਾਂ ਇਸ ਨੂੰ ਹਲਕਾ ਹਲਕਾ ਛਿੱਲ ਦੇਣਾ ਜਿੱਥੇ ਤੇ ਗੂੰਦ ਨਿਕਲਿਆ ਵਾ। ਜਿੱਥੇ ਤੇ ਗੂੰਦ ਨਿਕਲਿਆ ਉਸਨੂੰ ਵਧੀਆ ਤਰੀਕੇ ਨਾਲ ਸਫਾਈ ਕਰਕੇ, ਜੋ ਗਮ ਜਾਂ ਗੂੰਦ ਜਿਹਾ ਨਿਕਲਦਾ ਇਸ ਦੀ ਬਿਲਕੁਲ ਆਪਾਂ ਸਫਾਈ ਕਰ ਦੇਣੀ, ਕਿਤੇ ਰਹਿਣਾ ਨਹੀਂ ਚਾਹੀਦਾ। ਜਿੱਥੇ ਤੋਂ ਨਿਕਲਿਆ ਉਸ ਥਾਂ ਆਪਾਂ ਮਾੜਾ ਮਾੜਾ ਖਰੋਚ ਦੇਣਾ, ਫਿਰ ਸਾਰਾ ਸਫਾਈ ਕਰ ਦੇਣੀ। ਅਤੇ ਇਸ ਲਈ ਆਪਾਂ ਲੈਣਾ ਬੂਟੇ ਦੇ ਹਿਸਾਬ ਨਾਲ, ਜਿੰਨਾ ਕਿ ਆਪਣਾ ਪਾਣੀ ਹੈ, ਇੱਕ ਬੂਟੇ ਨੂੰ 100-200 ਗ੍ਰਾਮ ਪਾਣੀ ਲੱਗ ਜਾਂਦਾ, ਉਨਾ ਕੁ ਆਪਾਂ ਪਾਣੀ ਲੈ ਸਕਦੇ ਹਾਂ ਇਹਦੇ ਟਰੀਟਮੈਂਟ ਲਈ। ਅਤੇ ਆਪਾਂ ਕਲੋਰੋ ਦਵਾਈ ਜਿਹੜੀ ਆਪਣੀ ਆਉਂਦੀ ਆ ਨੋਰਮਲ ਸੇਂਕ ਵਾਸਤੇ, ਅਤੇ ਕਲੋਰੋਪੈਰੀਫੋਸ ਜਿਹੜੀ 30% ਵਾਲੀ ਵੀ ਆਉਂਦੀ, ਹੋਰ ਵੀ ਕਈ ਫਾਰਮੂਲੇਸ਼ਨ 'ਚ ਆਉਂਦੀ, ਹੋਰ ਵੀ ਆਪਾਂ ਕੀੜੇ ਮਾਰ ਦਵਾਈ ਲੈ ਸਕਦੇ ਹਾਂ, 505 ਆ ਜਿਹੜਾ ਉਹ ਵੀ ਲੈ ਸਕਦੇ ਹਾਂ। ਆਪਾਂ 100 ਗ੍ਰਾਮ ਪਾਣੀ ਪਿੱਛੇ ਇਸ ਦੀ 2 ਤੋਂ 3 ml ਦਵਾਈ ਪਾ ਸਕਦੇ ਹਾਂ, 2 ਤੋਂ 3 ml 100 gram ਪਾਣੀ ਵਿੱਚ। ਬਾਕੀ ਤੁਸੀਂ ਆਪ ਦੇਖਣਾ ਤੁਹਾਡਾ ਪਾਣੀ ਕਿੰਨਾ ਲੱਗਦਾ। ਅਤੇ 100 ਗ੍ਰਾਮ ਪਾਣੀ ਦੇ ਪਿੱਛੇ ਆਪਾਂ ਘੱਟ ਤੋਂ ਘੱਟ 10 ਗ੍ਰਾਮ ਕੋਈ ਵੀ ਫੰਗੀਸਾਈਡ ਲੈਣਾ ਜਿਹੜਾ ਕਿ ਆਪਣੇ ਘਰੇ ਪਿਆ ਹੋਵੇ, ਜਾਂ ਕਿ 12 ਟਰੇਟ ਆਪਣੇ ਘਰੇ ਆਮ ਨੋਰਮਲ ਪਿਆ ਹੁੰਦਾ, ਉਹ ਆਪਾਂ 10 ਗ੍ਰਾਮ ਲੈਣਾ 100 ਗ੍ਰਾਮ ਪਾਣੀ ਪਿੱਛੇ। ਬਾਕੀ ਤੁਸੀਂ ਆਪਣਾ ਬੂਟੇ ਦਾ ਹਿਸਾਬ ਦੇਖਣਾ ਕਿੰਨਾ ਪਾਣੀ ਲੱਗਦਾ ਉਸਦੇ ਤਣੇ ਨੂੰ ਆਪਾਂ ਭੇਣ ਵਾਸਤੇ। ਅਤੇ ਆਪਾਂ 10 ਕੁ ਗ੍ਰਾਮ ਦੇ ਏੜ ਗੇੜ ਫੰਗੀਸਾਈਡ ਲੈਣਾ, ਜੋ ਕਿ ਆਪਣਾ 100 ਗ੍ਰਾਮ ਦੇ ਏੜ ਗੇੜ ਪਾਣੀ ਆ। ਆਪਾਂ ਅੰਦਾਜ਼ੇ ਨਾਲ ਪਾ ਸਕਦੇ ਹਾਂ, ਥੋੜ੍ਹਾ ਬਹੁਤਾ ਵੱਧ ਘੱਟ ਪੈ ਜਾਵੇ ਕੋਈ ਇਸ ਦਾ ਨੁਕਸਾਨ ਨਹੀਂ ਹੁੰਦਾ। ਅਤੇ ਫੰਗੀਸਾਈਡ ਲੈਣਾ ਆਪਾਂ ਵਧੀਆ, M45 ਆਪਾਂ ਨਹੀਂ ਲੈਣਾ ਕਿਉਂਕਿ ਉਹ ਬਹੁਤ ਹਲਕਾ ਪੈ ਜਾਂਦਾ। ਬਾਕੀ 12 ਟਰੇਟ ਹੋ ਗਿਆ, ਬਾਕੀ ਹੋਰ ਕੋਈ ਵੀ ਫੰਗੀਸਾਈਡ ਆਪਾਂ ਲੈ ਸਕਦੇ ਹਾਂ। ਅਤੇ ਇਕੱਲਾ ਮੈਨਕੋਜੈਬ ਨਹੀਂ ਲੈਣਾ ਕਿਉਂਕਿ ਉਹ ਕਾਫੀ ਹਲਕਾ ਪੈ ਜਾਂਦਾ। ਇਸ ਨੂੰ ਚੰਗੀ ਤਰ੍ਹਾਂ ਆਪਾਂ ਖੋਰ ਲੈਣਾ। ਇਹ ਦੋਨੇ ਚੀਜ਼ਾਂ ਬਣ ਗਈਆਂ, ਇਨਸੈਕਟੀਸਾਈਡ ਅਤੇ ਫੰਗੀਸਾਈਡ। ਇਸ ਨੂੰ ਥੋੜ੍ਹਾ ਆਪਾਂ 5, 7, 10 ਮਿੰਟ ਛੱਡ ਸਕਦੇ ਹਾਂ, ਜੇ ਕਿ ਵਧੀਆ ਤਰੀਕੇ ਨਾਲ ਘੁਲ ਜਾਵੇ। ਅਤੇ ਇਸ ਦੇ ਨਾਲ ਆਪਣਾ ਵਧੀਆ ਹੱਲ ਹੋ ਜਾਂਦਾ। ਅਤੇ ਬਾਕੀ ਇਸ ਨਾਲ ਵੀ ਹੱਲ ਨਾ ਹੋਵੇ ਤਾਂ ਬਾਕੀ ਹੋਰ ਇਸ ਤੋਂ ਉੱਪਰ ਵੀ ਦਵਾਈਆਂ ਹੈਗੀਆਂ, ਉਹ ਅਗਲੀ ਵੀਡੀਓ 'ਚ ਦੱਸ ਦੇਵਾਂਗੇ। ਅਤੇ ਵੈਸੇ ਤਾਂ 100% ਕੰਟਰੋਲ ਹੋ ਜਾਂਦਾ ਇਸ ਦੇ ਨਾਲ। ਅਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਖੋਰ ਲੈਣਾ, 10 ਕੁ ਮਿੰਟ ਆਪਾਂ ਇਸ ਨੂੰ ਛੱਡ ਸਕਦੇ ਹਾਂ ਖੋਰ ਕੇ। ਅਤੇ ਹੋਰ ਆਪਾਂ ਇਸ ਵਿੱਚ ਕੁਛ ਐਡ ਨਹੀਂ ਕਰਨਾ। ਅਤੇ ਅਗਲਾ ਨੰਬਰ ਆਪਾਂ ਲੈਣਾ ਹੈਗਾ ਰੰਗ ਵਾਲਾ ਬੁਰਸ਼, ਜਿਹੜਾ ਕਿ ਆਪਣੇ ਵੱਡਾ ਹੋਵੇ, ਛੋਟਾ ਹੋਵੇ, ਜਿਸ ਹਿਸਾਬ ਦਾ ਆਪਣੇ ਪਿਆ, ਆਪਣੇ ਥੋੜ੍ਹਾ ਵੱਡਾ ਹੈ, ਵੈਸੇ ਆਪਾਂ ਨੂੰ ਜ਼ਰੂਰਤ ਛੋਟੇ ਦੀ। ਅਤੇ ਆਪਾਂ ਜਿੱਥੇ ਇੱਥੇ ਆਪਾਂ ਇਹ ਛਿੱਲ ਲਾਈ ਆ ਅਤੇ ਇਸ ਗੂੰਦ ਨਿਕਲਦਾ, ਉੱਥੇ 'ਤੇ ਆਪਾਂ ਇਸ ਨੂੰ ਜਿੱਦਾਂ ਕਿ ਆਪਾਂ ਪੇਂਟ ਕਰੀਦਾ, ਇਸ ਹਿਸਾਬ ਨਾਲ ਇਹ ਦਵਾਈ ਦਾ ਲੇਪ ਕਰ ਦੇਣਾ। ਅਤੇ ਬਾਕੀ ਥੋੜ੍ਹੀ ਜਿਹੀ ਇਸ ਮੁੱਢ ਵਿੱਚ ਵੀ ਆਪਾਂ ਪਾ ਸਕਦੇ ਹਾਂ ਦਵਾਈ, ਮੁੱਢ ਦੇ ਵਿੱਚ ਐਨ ਕੰਢੇ 'ਤੇ। ਵੈਸੇ ਜ਼ਿਆਦਾ ਨਹੀਂ ਪਾਉਣੀ ਹੈਗੀ ਮੁੱਢ ਦੇ ਵਿੱਚ ਆਪਾਂ, ਵੈਸੇ ਤੋਂ ਇਸ ਆਪਾਂ ਬੁਰਸ਼ ਨਾਲ ਹੀ ਲਾਈ ਜਾਵੇ ਤਾਂ ਵਧੀਆ। ਇਸ ਹਿਸਾਬ ਨਾਲ ਜਿੱਥੇ ਇੱਥੇ ਆਪਣਾ ਬਿਮਾਰੀ ਲੱਗੀ ਹੈ ਬੂਟੇ ਨੂੰ, ਉੱਥੇ ਸਾਰੇ ਆਪਾਂ ਇਸ ਨੂੰ ਇਸ ਢੰਗ ਨਾਲ ਕਰ ਸਕਦੇ। ਇੱਕ ਸਪਰੇਅ ਕੋਪਰ ਬੇਸ, ਆਪਾਂ ਕੋਈ ਵੀ ਸਪਰੇਅ ਆਪਾਂ ਉੱਪਰ ਬੂਟੇ ਦੇ ਸਪਰੇਅ ਕਰ ਦੇਣੀ ਆ। ਉਹ ਤੁਹਾਡੀ ਆਪਣੀ ਹਰੇਕ ਦਵਾਈ ਦੀ ਵੱਖੋ ਵੱਖਰੀ ਡੋਜ਼ ਆ। ਕੋਪਰ ਬੇਸ ਆਪਾਂ ਕੋਈ ਵੀ ਸਪਰੇਅ ਆਪਣੇ ਕੋਲ ਪਈ ਆ, ਜਾਂ ਕਿ ਲਿਆ ਕੇ ਉਹ ਆਪਾਂ ਬੂਟੇ ਦੇ ਉੱਪਰ ਸਪਰੇਅ ਕਰ ਸਕਦੇ ਹਾਂ। ਅਤੇ ਬਾਕੀ ਆਹ ਟਰੀਟਮੈਂਟ ਕਰਨਾ, ਅਤੇ ਜੇ ਕਿਤੇ ਫੇਰ ਵੀ ਕਿਤੇ ਗੂੰਦ ਨਿਕਲੇ ਤਾਂ ਆਪਾਂ ਉਸ ਜਗ੍ਹਾ 'ਤੇ ਫੇਰ ਛਿੱਲ ਕੇ ਆਪਾਂ ਇਹੋ ਫਾਰਮੂਲਾ ਯੂਜ਼ ਕਰਨਾ ਅਤੇ 100% ਇਸ ਨਾਲ ਬੂਟੇ ਦੀ ਬਿਮਾਰੀ ਰਿਕਵਰ ਹੋ ਜਾਂਦੀ ਹੈ। ਆਪਾਂ ਬਹੁਤ ਟਾਈਮ ਤੋਂ ਇਹ ਚੀਜ਼ ਕਰਦੇ ਆਉਂਦੇ ਹਾਂ। ਅਤੇ ਹੋ ਸਕੇ ਤਾਂ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਕਲੀ ਵੀ ਐਡ ਕਰ ਸਕਦੇ, ਕਲੀ ਚੂਨਾ ਜਿਹੜਾ ਉਹ ਆਪਾਂ ਤੋਂ ਇਸ ਟਾਈਮ ਸੀਗਾ ਨਹੀਂ। ਆਪਾਂ ਜਿੱਦਾਂ ਕਿ 10 ਗ੍ਰਾਮ ਫੰਗੀਸਾਈਡ ਪਾਇਆ, ਆਪਾਂ 20 ਗ੍ਰਾਮ ਕਲੀ ਚੂਨਾ ਵੀ ਵਿੱਚ ਐਡ ਕਰ ਸਕਦੇ ਹਾਂ, ਉਸ ਦਾ ਵੀ ਬਹੁਤ ਟੋਪ ਦਾ ਰਿਜ਼ਲਟ ਆਉਂਦਾ। ਅਤੇ ਇਹ ਚੀਜ਼ਾਂ ਆਪਾਂ ਐਡ ਕਰ ਸਕਦੇ ਹਾਂ। ਬਾਕੀ ਨੀਲੇ ਥੋਥੇ ਵਗੈਰਾ ਤੋਂ ਵੀ ਇਹ ਚੀਜ਼ਾਂ ਬਣ ਜਾਂਦੀਆਂ, ਆਪਾਂ ਨੀਲਾ ਥੋਥਾ ਪਾ ਕੇ ਵੀ ਇਹ ਚੀਜ਼ਾਂ ਬਣਾ ਸਕਦੇ ਹਾਂ, ਪਰ ਉਹ ਆਪਣੇ ਆਮ ਮਿਲਦਾ ਨਹੀਂ ਹੈਗਾ, ਇਸ ਕਰਕੇ ਆਪਾਂ ਇਹ ਚੀਜ਼ ਹੀ ਸਹੀ ਹੈ। ਅਤੇ ਉਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ, ਆਪਾਂ ਉਸ ਦੇ ਬਾਰੇ ਇੱਕ ਵੱਖਰੀ ਵੀਡੀਓ ਕਰ ਦੇਵਾਂਗੇ ਵੀ ਉਹ ਕਿਸ ਹਿਸਾਬ ਨਾਲ ਆਪਾਂ ਬਣਾ ਸਕਦੇ ਹਾਂ। ਉਹ ਆਪਣੇ ਤੋਂ ਵੀ ਇਸ ਟਾਈਮ ਹੈ ਨਹੀਂ ਸੀਗਾ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।